ਹਰ ਚੀਜ਼ ਤੇ ਇਹ ਨਾ ਸੋਚਣ ਵੀ ਖੇਤੀਬਾੜੀ ਹੈ। ਖੇਤੀਬਾੜੀ ਨੂੰ ਜੇ ਅਖੀਰ 'ਚ ਵੀ ਕੰਸੀਡਰ ਕਰ ਲੋਗੇ, ਇੱਕ ਐਡਾ ਵੱਡਾ ਹਾਥੀ ਹੈ ਜਿਹਦੇ ਵਿੱਚੋਂ ਸਾਰਿਆਂ ਦੇ ਪੈਰ ਇਹਦੇ ਵਿੱਚ ਆ ਜਾਣੇ।
ਕਿਸੇ ਵੀ ਸੂਬੇ ਦਾ ਰੁਜ਼ਗਾਰ ਦੇਣ ਦਾ ਜਾਂ ਵਿੱਤੀ ਸਰੋਤ ਹੁੰਦਾ ਉਦਯੋਗ। ਉਦਯੋਗਿਕ ਖੇਤਰ 'ਚ ਸਾਡੇ ਉਦਯੋਗਪਤੀ ਜਿਹੜੇ ਹਿਜਰਤ ਕਰ ਰਹੇ ਆ, ਪ੍ਰਵਾਸ ਕਰ ਰਹੇ ਨੇ ਹੋਰ ਸੂਬਿਆਂ ਵਿੱਚ, ਨਵਾਂ ਨਿਵੇਸ਼ ਹੋ ਨਹੀਂ ਰਿਹਾ। ਫਿਰ ਪੰਜਾਬ ਇਸ ਘੁੰਮਣ ਘੇਰੀ ਚੋਂ ਨਿਕਲ ਸਕੂਗਾ, ਵਿੱਤੀ ਘੁੰਮਣ ਘੇਰੀ ਚੋਂ?
ਜੋ ਤਰਾਸਦੀ ਅੱਜ ਪੰਜਾਬ ਦੀ ਪੇਸ਼ ਹੋ ਰਹੀ ਹੈ, ਉਹਦੀ ਕੋਰਸ ਕਰੈਕਸ਼ਨ ਤੇ ਕੋਈ ਨਹੀਂ ਨਾ ਹੋ ਰਿਹਾ, ਉਹਦਾ ਸੁਧਾਰ ਤੇ ਕੋਈ ਨਹੀਂ ਨਾ ਕਰ ਰਹੇ। ਅਸੀਂ ਕੋਈ ਪਲਾਨ ਸਾਹਮਣੇ ਤੇ ਨਜ਼ਰ ਨਹੀਂ ਆ ਰਿਹਾ। ਪਲੈਨਿੰਗ ਵਿਦ ਸਲਾਹਕਾਰ ਜਿੰਨੇ ਮਰਜ਼ੀ ਲੈ ਲੈਣ, ਗਲੋਬਲ ਪੱਧਰ ਦੇ, ਵਰਲਡ ਬੈਂਕ ਦੇ, ਏਸ਼ੀਅਨ ਡਿਵੈਲਪਮੈਂਟ ਬੈਂਕ ਦੇ, ਤੁਸੀਂ ਜਿਹੜੇ ਮਰਜ਼ੀ ਲੈ ਆਓ, ਜ਼ਮੀਨੀ ਹਕੀਕੀ ਸੱਚਾਈ ਤੁਹਾਡੀ ਕੀ ਕਹਿ ਰਹੀ ਹੈ? ਤੁਹਾਡੇ ਕੋਲ ਮੈਨੂਫੈਕਚਰਿੰਗ ਹੈਗੀ ਹੈ? ਮੈਨੂਫੈਕਚਰਿੰਗ ਹੱਬ ਤੁਹਾਡੀਆਂ ਲੁਧਿਆਣਾ, jalandhar, amritsar, batala, Fatehgarh Sahib ਸਾਰੀਆਂ ਬੰਦ ਹੋ ਗਈਆਂ। ਤੁਹਾਡੀਆਂ ਸਰਵਿਸ ਸੈਕਟਰ ਮੋਹਾਲੀ ਦੇ ਬਾਹਰ ਜਾ ਕੇ ਦੇਖ ਲਓ, ਕਿੰਨੇ ਵਿਰਾਨ ਵੱਡੇ ਵੱਡੇ ਮਲਟੀ ਸਟੋਰੀ ਬੈਠੇ ਨੇ, ਖਾਲੀ ਪਈਆਂ ਨੇ, ਕਿਰਾਏ ਖਣੋਈ। ਉਸ ਤੋਂ ਬਾਅਦ ਆ ਗਈ ਖੇਤੀਬਾੜੀ। ਮੈਂ ਤਾਂ ਕਿਹਾ ਕਿ ਹਰ ਚੀਜ਼ ਤੇ ਇਹ ਨਾ ਸੋਚਣ ਵੀ ਖੇਤੀਬਾੜੀ ਹੈ। ਖੇਤੀਬਾੜੀ ਨੂੰ ਜੇ ਅਖੀਰ 'ਚ ਵੀ ਕੰਸੀਡਰ ਕਰ ਲੋਗੇ, ਇੱਕ ਐਡਾ ਵੱਡਾ ਹਾਥੀ ਹੈ ਜਿਹਦੇ ਵਿੱਚੋਂ ਸਾਰਿਆਂ ਦੇ ਪੈਰ ਇਹਦੇ ਵਿੱਚ ਆ ਜਾਣੇ ਨੇ। ਸੋ ਸਰਵਿਸ ਇੰਡਸਟਰੀ ਨਿਲ, ਖੇਡਾਂ ਦੀ industry nil, manufacturing nil, casting nil, cycle parts ਬਣਾਉਣ ਵਾਲੇ ਨਿਲ, ਗੁਰਾਏ ਦੀ ਸਾਰੀ ਫੈਕਟਰੀਆਂ ਜਿਹੜੀਆਂ ਮੈਨੂਫੈਕਚਰ ਕਰਕੇ ਗਲੋਬਲ ਐਕਸਪੋਰਟ ਕਰਦੀਆਂ ਨਿਲ, ਬਟਾਲੇ ਦੀ ਢਲਾਈ ਇੰਡਸਟਰੀ ਸਾਰੀ ਨਿਲ।
ਹੂੰ।
ਜੇ ਸਭ ਕੁਝ ਨਿਲ ਹੋਈਆਂ ਤੇ ਇਹਦਾ ਖੇਤੀਬਾੜੀ ਤੇ ਵੀ ਅਸਰ ਪੈ ਰਿਹਾ।